ਤਿੰਨ ਅਕਤੂਬਰ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਤਿੰਨ ਅਕਤੂਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਪਿਛਲੇ ਚਾਰ ਪੰਜ ਦਿਨਾਂ ਤੋਂ ਲਗਾਤਾਰ ਪੰਜਾਬ ਦਾ ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਹੋਇਆ ਸੀਗਾ ਤੇ ਕਿਤੇ ਵੀ ਕੋਈ ਹਲਚਲ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ। ਸਵੇਰ ਵੇਲੇ ਜ਼ਮੀਨੀ ਪੱਧਰ ਤੇ ਧੁੰਦ ਦੇਖਣ ਨੂੰ ਮਿਲਦੀ ਹੈ। ਜਿਵੇਂ ਹੀ ਸੂਰਜ ਉੱਪਰ ਵੱਲ ਨੂੰ ਆਉਂਦਾ ਹੈ, ਇਹ ਨਾਲ ਹੀ ਧੁੰਦ ਗਾਇਬ ਹੋ ਜਾਂਦੀ ਹੈ। ਤੇ ਅੱਜ ਵੀ ਕੁਝ ਖਾਸ ਬਦਲਾਵ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਮੁੱਖ ਤੌਰ ਤੇ ਮੌਸਮ ਪੰਜਾਬ ਦਾ, ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦਾ ਸਾਫ਼ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। ਹਲਕੀ ਹਲਕੀ ਪੱਛੋਂ ਦੀ ਹਵਾ ਲਗਾਤਾਰ ਚੱਲਦੀ ਰਹੇਗੀ। ਗਰਮੀ ਤੇ ਹੁਮਸ ਹਲਕੀ ਜਿਹੀ ਪੰਜਾਬ ਦੇ ਵਿੱਚ ਅਜੇ ਵੀ ਬਣੀ ਹੋਈ ਹੈ। ਸੋ ਜੇਕਰ ਕੱਲ੍ਹ ਤੋਂ ਹੋ ਸਕਦਾ ਥੋੜ੍ਹਾ ਜਿਹਾ ਪੰਜਾਬ ਦਾ ਮੌਸਮ ਬਦਲੇ। ਚਾਰ ਤਰੀਕ ਨੂੰ ਪੂਰੇ ਦੀ ਹਵਾਵਾਂ ਦੀ ਵਾਪਸੀ ਹੋਊਗੀ। ਚਾਰ ਦੀ ਰਾਤ ਜਾਂ ਪੰਜ ਪੰਜ ਅਕਤੂਬਰ ਦੇ ਦਿਨ ਵੇਲੇ ਪੰਜਾਬ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਹਲਕੀ ਜਿਹੀ ਕਿਣਮਿਣ ਜਾਂ ਛਿੱਟ ਛਰਾਟਾ ਦੇਖਣ ਨੂੰ ਮਿਲ ਸਕਦਾ ਹੈ। ਉਹ ਕਿਹੜੇ ਇਲਾਕਿਆਂ ਦੇ ਵਿੱਚ ਹੁੰਦਾ ਹੈ, ਉਹ ਦੇਖਣਾ ਪਵੇਗਾ। ਮਾਝੇ 'ਚ ਵੀ ਹੋ ਸਕਦਾ, ਦੁਆਬੇ 'ਚ ਵੀ, ਮਾਲਵੇ 'ਚ ਵੀ ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ ਛਿੱਟ ਛਰਾਟੇ ਜਿਹੇ ਹੋ ਸਕਦੇ ਹਨ, ਨਹੀਂ ਤਾਂ ਬੱਦਲਵਾਈ ਬਣੀ ਰਹੇਗੀ।